ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਮੈਂ ਤੁਹਾਨੂੰ ਕ- ਅਕਸਰ ਕਹਿੰਦਾ ਰਿਹਾ, ਬੜੇ ਤੂਫਾਨ ਝੱਲਣੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ, ਨੇਰੀਆਂ ਝੱਖੜ ਝੱਲਣੇ ਪੈਂਦੇ ਆ। ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀ ਨੂੰ ਖਤਮ ਕਰ ਦੋ, ਬੰਦੇ ਪੱਟ ਲਓ, ਆਹ ਕਰ ਲਓ, ਉਹ ਕਰ ਲਓ। ਐਸੇ ਪੈਲੇਸ 'ਚ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ, ਇੰਨੀ ਨੇਰੀ, ਇੰਨਾ ਝੱਖੜ ਇੱਥੇ ਆਇਆ ਸੀ, ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ। ਮੈਂ ਤੁਹਾਨੂੰ ਕੀ ਕਿਹਾ ਸੀ? ਇੱਥੇ ਹੀ ਖੜੇ ਰਹੋ, ਕੋਈ ਨਹੀਂ, ਛੋਟਾ ਮੋਟਾ ਤੂਫਾਨ ਹੈ, ਆਪਣੇ ਤੇ ਤੂਫਾਨ ਆਉਣਗੇ, ਲੰਘ ਜੂ, ਉਦੋਂ ਬਾਅਦ ਸੂਰਜ ਨਿਕਲੂ। ਉਹ ਦੇਖ ਲਓ, ਹੁਣ ਸੂਰਜ ਨਿਕਲਿਆ ਪਿਆ ਆਪਣਾ। ਝੱਖੜ ਬਹੁਤ ਸੀ, ਥੋੜੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਵਿਚਾਰਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਉਹ ਤਾਂ ਨਿਬੜ ਗਿਆ ਕੰਮ। ਸੋ ਆਹ ਸੂਰਜ ਸੱਚ ਦਾ ਚੜਿਆ ਹੋਇਆ ਹੈ, ਇਹ ਤੁਹਾਡਾ ਸੂਰਜ ਹੈ, ਇਹ ਪਬਲਿਕ ਦਾ ਸੂਰਜ ਹੈ। ਇਹ ਉਹ ਸੂਰਜ ਹੈ ਜਿਹੜਾ ਕੰਮੀਆਂ ਦੇ ਵਿਹੜੇ ਵੀ ਮਗਦਾ ਹੈ। ਇਹ ਉਹ ਸੂਰਜ ਹੈ ਜਿਹੜਾ ਹਰ ਵਿਹੜੇ 'ਚ ਚਾਨਣ ਕਰਦਾ, ਸੱਚ ਦਾ ਚਾਨਣ ਕਰਦਾ, ਇਮਾਨਦਾਰੀ ਦਾ ਚਾਨਣ ਕਰਦਾ।